ਅਜਨਾਲਾ 'ਚ ਦੇਰ ਰਾਤ ਮੈਡੀਕਲ ਸਟੋਰ ਮਾਲਕ ਦਾ ਗੋਲੀਆਂ ਮਾਰ ਕੇ ਕਤਲ, ਦੋ ਨਕਾਬਪੋਸ਼ ਵਿਅਕਤੀਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਮ੍ਰਿਤਕ ਤਰਨਜੀਤ ਸਿੰਘ ਮੈਡੀਕਲ ਸਟੋਰ ਤੋਂ ਵਾਪਸ ਮੋਟਰਸਾਈਕਲ ਤੇ ਜਾ ਰਿਹਾ ਸੀ ਆਪਣੇ ਘਰ। ਕਰੀਬ ਇੱਕ ਸਾਲ ਪਹਿਲਾਂ ਮ੍ਰਿਤਕ ਵਿਅਕਤੀ ਨੂੰ ਫੋਨ ਤੇ ਦਿੱਤੀ ਸੀ ਧਮਕੀ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ, ਖੋਲ ਕੀਤੇ ਬਰਾਮਦ, ਜਾਂਚ ਕੀਤੀ ਸ਼ੁਰੂ। ਅਜਨਾਲਾ ਸ਼ਹਿਰ ਅੰਦਰ ਉਸ ਵੇਲੇ ਸਨਸਨੀ ਫੈਲ ਗਈ ਜਦ ਦੇਰ ਰਾਤ ਇੱਕ ਮੈਡੀਕਲ ਸਟੋਰ ਦੇ ਮਾਲਕ ਦਾ ਦੋ ਨਕਾਬਪੋਸ਼ ਵਿਅਕਤੀਆਂ ਨੇ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਤਰਨਜੀਤ ਸਿੰਘ ਤੰਨੂ ਵਾਸੀ ਸੂਰੇਪੁਰ ਨੇੜੇ ਅਜਨਾਲਾ ਵਜੋਂ ਹੋਈ ਹੈ। ਉਸ ਦਾ ਅਸਲ ਪਿੰਡ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਬੋੜਵਾਲਾ ਹੈ ਅਤੇ ਉਸ ਦਾ ਭਰਾ ਮਨਪ੍ਰੀਤ ਸਿੰਘ ਮੰਨੂ ਪਿੰਡ ਬੋੜਵਾਲੇ ਦਾ ਸਰਪੰਚ ਵੀ ਹੈ। ਇਸ ਸੰਬੰਧੀ ਪਿੰਡ ਬੋੜਵਾਲਾ ਦੇ ਸਰਪੰਚ ਅਤੇ ਮ੍ਰਿਤਕ ਦੇ ਭਰਾ ਮਨਪ੍ਰੀਤ ਸਿੰਘ ਮੰਨੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਦੇਰ ਰਾਤ ਉਸ ਦਾ ਭਰਾ ਤਰਨਜੀਤ ਸਿੰਘ ਮੈਡੀਕਲ ਸਟੋਰ ਬੰਦ ਕਰਕੇ ਵਾਪਸ ਆਪਣੇ ਘਰ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਉਸ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਸ ਨੇ ਮੰਗ ਕਰਦੇ ਕਿਹਾ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕਰ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ। ਮ੍ਰਿਤਕ ਦੇ ਭਰਾ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਇੱਕ ਸਾਲ ਪਹਿਲਾਂ ਫੋਨ ਤੇ ਉਸ ਦੇ ਭਰਾ ਤਰਨਜੀਤ ਸਿੰਘ ਨੂੰ ਇੱਕ ਧਮਕੀ ਵੀ ਆਈ ਸੀ। ਇਸ ਸੰਬੰਧੀ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਹਰਚੰਦ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮੌਕੇ ਤੋਂ ਪੰਜ ਦੇ ਕਰੀਬ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਹਨ। ਉਹਨਾਂ ਕਿਹਾ ਕਿ ਆਲੇ ਦੁਆਲੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਚੁੱਪਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਡਿਆ ਸੀ। ਨਾ ਕਦੀ ਇਹਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜਿਹੀ। ਹੁਣ ਰੱਬ ਜਾਣੇ ਇਹਦੇ ਦਿਲ 'ਚ ਕੀ, ਉਹ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਤੋਂ ਪਤਾ ਲੱਗੇਗਾ। ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ।
ਕਿੰਨੀਆਂ ਕੁ ਗੋਲ ਕਿੰਨੀਆਂ ਕੁ ਗੋਲੀਆਂ? ਮੈਡੀਕਲ ਸਟੋਰ ਮਾਲਕ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਇਹ ਤਰਨਜੀਤ ਸਿੰਘ ਆ ਤਨੂ, ਆਰਐਮਪੀ ਡਾਕਟਰ ਦੀ ਇੱਥੇ ਸ਼ਾਪ ਕਰਦਾ ਵਾ ਗੁੱਜੇ ਪੀਰ ਅੱਡੇ ਦੇ ਉੱਤੇ। ਰਾਤੀ ਸ- ਅਹ, ਸਵਾ ਕੁ ਨੌ ਵਜੇ ਜਦੋਂ ਇੱਥੋਂ ਇਹ ਬੰਦ ਕਰਕੇ ਘਰ ਗਿਆ ਵਾ, ਇਹਦੇ ਘਰ ਤੋਂ ਪੰਜ ਸੌ ਕੁ ਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ, ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਢੱਕੇ ਹੋਏ ਸੀਗੇ, ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਅਹ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ। ਇਹਦੀ ਡੈੱਡ ਬੋਡੀ ਨੂੰ ਅਹ ਇਹਨੂੰ ਪਹਿਲਾਂ ਜ਼ਖਮੀ ਹਾਲਤ 'ਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜ਼ੋਨ ਹਸਪੀਟਲ। ਉਹਨਾਂ ਨੇ ਕਿਹਾ ਵੀ ਆਈਵੀਵਾਈ ਲੈ ਜਾਓ। ਫਿਰ ਅਸੀਂ ਉੱਥੇ ਇਹਨੂੰ ਆਈਵੀਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਇਹਨੂੰ ਬਰੋਡ ਡੈਡ ਦੇ ਦਿੱਤਾ। ਤੇ ਰਾਤ ਦੀਆਂ ਹੀ ਜਿਹੜੀਆਂ ਵਾ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਅਹ, ਹਰ ਪੱਖੋਂ ਹੀ ਜਿਹੜੀ ਇਹਦੀ ਆ ਟੀਮਾਂ ਲਾ ਕੇ ਤਫਤੀਸ਼ ਕਰ ਰਹੇ ਹਾਂ। ਹੁਣ ਵੀ ਅਸੀਂ ਅਹ, ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਮੌਕੇ ਤੋਂ ਖੋਲ ਵੀ ਬਰਾਮਦ ਕੀਤੇ ਗਏ?
ਬਿਲਕੁਲ ਜੀ, ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਤੋਂ।
ਸਰ, ਪਤਾ ਲੱਗਾ ਕਿਹੜੇ ਕਿਹੜੇ ਵੈਪਨ ਸੀ? ਕਿਹਾ ਜਾ ਰਿਹਾ ਦੋ ਦੇ ਕਰੀਬ ਵੈਪਨ ਸੀ ਜਿਨ੍ਹਾਂ ਨਾਲ।
ਲੱਗਦਾ ਹੈ ਜਿਹੜੇ ਖੋਲ ਆ ਉਹਨਾਂ ਤੋਂ ਵੀ ਦੋ ਵੈਪਨ ਆ, ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜਾਊਗੀ।
ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ? ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਫਿਰੌਤੀ ਪਹਿਲਾਂ ਡੇਢ ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜਿਸ਼, ਸਾਰੇ ਇੱਕ ਐਂਗਲ ਤੋਂ ਜਾਂਚ ਕੀਤੀ ਹੈ?
ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਆ। ਡੇਢ ਸਾਲ ਪਹਿਲਾਂ ਉਹਦੇ ਜਿਹੜੇ ਅਹ, ਦੋਸਤ ਆ ਦੱਸਣ ਵਾਲੇ, ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ, ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਸੀ ਦੱਸਿਆ ਕੌਣ ਬੋਲਦਾ ਹੈ। ਤੇ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਹ, ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ, ਇਹਨਾਂ ਨੇ ਸਖਤੀ ਨਾਲ ਅੱਗੋਂ ਗੱਲ ਕੀਤੀ। ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ। ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ। ਤੇ ਡੇਢ ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ। ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ, ਰੈਗੂਲਰ ਇਹਦਾ ਪਿੱਛਾ ਵੀ ਕਰਦੇ। ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ, ਅ, ਬਿਲਕੁਲ ਅ, ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਸਾਹਮਣੇ ਲਿਆਵਾਂਗੇ।
ਪੋਸਟਮਾਰਟਮ ਕਰਵਾਉਣ ਵਾਸਤੇ ਡੈੱਡ ਬੋਡੀ
ਬਿਲਕੁਲ ਜੀ, ਮੇਰੀ ਟੀਮ ਲੱਗੀ ਹੋਈ ਹੈ, ਪੋਸਟਮਾਰਟਮ ਕਰਾਉਣ ਤੇ ਵੀ ਟੀਮ ਲੱਗੀ ਹੋਈ ਹੈ। ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟਰੇਸ ਕਰਨ ਤੇ ਲੱਗੀਆਂ ਹੋਈਆਂ ਵਾ। ਰਾਤ ਦੀ ਸਾਰੀ ਰਾਤ ਹੀ ਸਾਡੀ ਅ, ਚੱਲਦੇ ਰਹੇ ਅਸੀਂ, ਇੱਕ ਮਿੰਟ ਵੀ ਨਹੀਂ ਸੁੱਤੇ ਤੇ ਹੁਣ ਵੀ ਸਵੇਰ ਦੇ ਅਸੀਂ ਇਸੇ ਕੰਮ 'ਚ ਹੀ ਹਾਂ।